ਕੀ ਨਾਮ ਤੁਹਾਡਾ ਜੀ ਮੇਰਾ ਨਾਮ ਹਰਜੀਤ ਸਿੰਘ ਹੈ ਜੀ ਹਰਜੀਤ ਸਿੰਘ ਆਪਣੇ ਬਾਰੇ ਦੱਸੋ ਹੁਣ ਤੱਕ ਕੀ ਕੀ ਉਪਲਬਧੀ ਹਾਸਲ ਕੀਤੀ ਮੈਂ ਗੋਲਡਮੈਨ ਲਿਟਿਕ ਲੰਗਾ ਸੀ ਕਿਸੇ ਨੇ ਮੇਰੀ ਬੋਈ ਬਾਹ ਨਹੀਂ ਫੜੀ ਮੈਂ ਗਰੀਬ ਘਰ ਦਾ ਹਾਂ ਜਾਂ ਵੀ ਮੈਂ ਸਾਈਕਲ ਤੇ ਇਕੱਲਾ ਇਹਨਾਂ ਸਕੂਲੇ ਜਾਣਾ ਸੀ ਤੇ ਉਹਨਾਂ ਦਾ ਗਰਾਊਂਡ ਜੀ ਵੀ ਮੈਂ ਚ ਪੰਜ ਵੇ ਜਾਣਾ ਸੀ 7 8 ਵੇ ਘਰੇ ਮੁੜਦਾ ਸੀ ਜੀ ਤੇ ਮੇਰੇ ਗਰੀਬ ਮੈਂ ਸਾਈਕਲ ਪਾਈ ਚੜ੍ਹਨ ਹੁੰਦਾ ਸਾਈਕਲਾਂ ਦਾ ਜੀ ਤੇ ਹੁਣ ਜੇ ਜਿਹੜੇ ਤੁਸੀਂ ਮੈਡਲ ਜਿੱਤੇ ਕਿਹੜੇ ਕਿਹੜੇ ਮੈਡਲ ਜਿੱਤ ਕੇ ਆਏ ਕਿੱਥੇ ਕਿੱਥੇ ਮੈਂ 200 ਚਨਈ ਜਿੱਤ ਕੇ ਆਈ ਛਾਰਖੰਡ ਛਾਰਖੰਡ ਗਿਆ ਰਹੀ ਨੂੰ ਗੋਲਡਮੈਂਡ ਲਾ ਗਈ ਜਰਮਨੀ ਜਰਮਨ ਜਿੱਤ ਕੇ ਆਏ ਸੀ ਕੋਈ ਮਨ ਦੇ ਵਿੱਚ ਸੀਗਾ ਵੀ ਮੈਂ ਆ ਬੰਨਾ ਜਾਂ ਨੌਕਰੀ ਕਰਨੀ ਹੈ ਕੋਈ ਹੈ ਸੁਪਨਾ ਹੈ ਕੋਈ ਮੈਨੂੰ ਨੌਕਰੀ ਦਿੱਤੀ ਜਾਵੇ ਸਰਕਾਰ ਪਰ ਕਿਹੜੀ ਨੌਕਰੀ ਕਰਦੂਣੀ ਹੈ ਬਿਜਲੀ ਮੈਕਮਟੀ ਕਿਸੇ ਸਰਕਾਰੀ ਦਰਵਾਜ਼ੇ ਗਏ ਸੀ ਕਿਸੇ ਨੇ ਕਿਹਾ ਸੀਗਾ ਵੀ ਹਾਂ ਤੁਹਾਨੂੰ ਕੁਝ ਤੁਹਾਡੀ ਕੋਈ ਮਦਦ ਕਰਾਂਗੇ ਸਰ ਕਿਸੇ ਨੇ ਮੇਰੀ ਬਾਹ ਨਹੀਂ ਫੜੀ ਉਹਨ ਗੁਜ਼ਾਰਾ ਕਿਵੇਂ ਚੱਲ ਰਿਹਾ ਸੀ ਗੁਜ਼ਾਰਾ ਪੈਂਤਰ ਲਾ ਕੇ ਬਸ ਗੁਜ਼ਾਰਾ ਹੋ ਜਾਂਦਾ ਸਾਈਕਲ ਜਨਕਲ ਮਮਾ ਡਾਡ ਮਮਾ ਪਾਪਾ ਬ੍ਰਦਰ ਬਰ ਸਿਸਟਰ ਪਿਤਾ ਜੀ ਕੀ ਕਰਦੇ ਆ ਜੀ ਜੜੀਦਾਰ ਕਰਦੇ ਆ ਜੀ ਮਮਾ ਨਰੇਗਾ ਰ ਕੰਮ ਕਰਦੇ ਆ ਬਸ ਸਾਰੀ ਸਾਰੀ ਜ਼ਿੰਮੇਵਾਰੀ ਮੇਰੇ ਕਰਦੀ ਆ ਜੀ ਬਰਦਰ ਦਾ ਪੂਰਾ ਸਾਥ ਮਿਲਦਾ ਹਾਂਜੀ ਸਾਥ ਹਾਂਜੀ ਹਾਂਜੀ ਜਨ ਤੋਂ ਲੈ ਕੇ ਹਾਂਜੀ ਹਾਂਜੀ ਸਭ ਕੀ ਨਾ ਟੋਟਾ ਜੀ ਮੇਰਾ ਨਾਮ ਸਰ ਹੈਪੀ ਹੈ ਜੀ ਹੈਪੀ ਜੀ ਬ੍ਰਦਰ ਬਾਰੇ ਦੱਸੋ ਹੁਣ ਤੱਕ ਕਿੱਥੇ ਕਿੱਥੇ ਖੇਡ ਕੇ ਆਇਰ ਕੀ ਕੀ ਬਲਵਾਂ ਦੀ ਹਾਸਲ ਕੀਤੀਆਂ ਕਿਹੜੀ ਗੇਮ ਇਹ ਕਿੱਥੇ ਕਿੱਥੇ ਖੇਡ ਗਿਆ ਇਹ ਸਰ ਮੇਰਾ ਬ੍ਰਦਰ ਹਰਜੀਤ ਸਿੰਘ ਨਾਮ ਇਹਨਾਂ ਦਾ ਫੁੱਟਬਾਲ ਦਾ ਖਿਡਾਰੀ ਹੈ ਜੀ ਤੇ ਇਹਨਾਂ ਨੇ 2012 ਚ ਗੇਮ ਸਟਾਰਟ ਕੀਤੀ ਸੀ ਤੇ ਇਹ ਪਹਿਲਾਂ ਬਲਵੀ ਸਕੂਲ ਚ ਪੜ੍ਹੇ ਸੀ ਉਤੋਂ ਹੌਲੀ ਹੌਲੀ ਖੇਡਦੇ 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 ਤੇ ਮਤਲਬ ਇਹਨਾਂ ਦੇ ਇੱਕ ਸਕੂਲ ਦੇ ਵਿੱਚੋਂ ਬੱਚਾ ਚੁਣਿਆ ਗਿਆ ਵੀ ਫੁੱਟਬਾਲ ਦੇ ਤੌਰ ਤੇ ਇਹਨਾਂ ਦਾ ਪਟਿਆਲੇ ਦੇਖ ਇੱਕ ਟ੍ਰਾਇਲ ਹੋਇਆ ਸੀ ਛੋਟਾ ਜਿਹਾ ਉਹ ਟ੍ਰਾਇਲ ਕੋਈ ਆਮ ਨਹੀਂ ਸੀ ਉਹ ਸਪੈਸ਼ਲ 올림픽ਸ ਦਾ ਟ੍ਰਾਇਲ ਸੀ ਉਹ ਟ੍ਰਾਇਲ ਦੇ ਵਿੱਚੋਂ ਇਹਨਾਂ ਨੇ ਭਾਗ ਲਿਆ ਤੇ ਉਹਨਾਂ ਨੇ ਜੋ ਕੋਚ ਵਗੈਰਾ ਸੀ ਉਹਨਾਂ ਨੇ ਇਹਨਾਂ ਦੀ ਖੇਡ ਨੂੰ ਵੇਖਿਆ ਤੇ ਇਹਨਾਂ ਨੂੰ ਪਹਿਲੇ ਨੰਬਰ ਤੇ ਸਿਲੈਕਟ ਕਰ ਲਿਆ ਸਟੇਟ ਦੇ ਲੈਵਲ ਤੇ ਫੁੱਟਬਾਲ ਇਸ ਸਟੇਟ ਦੇ ਲੈਵਲ 'ਤੇ ਬਾਅਦ ਚੋਂ ਇਹਨਾਂ ਨੇ ਸਟੇਟ ਸਟੇਟ ਨੂੰ 10-15 ਦਿਨਾਂ ਨਾਲ ਟਾਈਮ ਦਿੱਤਾ ਫਿਰ ਇਹਨਾਂ ਨੇ ਪ੍ਰੈਕਟਿਸ ਕਰਾਈ ਉਹਦਾ ਸਾਡੇ ਬਾਬਾ ਫਰੀਦ ਦਾ ਮੇਲਾ ਚੱਲ ਰਿਹਾ ਸੀ ਅਸੀਂ ਕੁਝ ਨਹੀਂ ਕੀਤਾ ਇਹਨੂੰ ਬਾਬਾ ਫਰੀਦ ਦੇ ਮੇਲੇ 'ਚ ਸਟੇਟ ਦੀ ਤਿਆਰੀ ਕਰਵਾਈ ਸਟੇਟ ਦੀ ਤਿਆਰੀ ਕਰ ਉਹਦਾ ਲਾਕਡਾਊਨ ਦਾ ਸੀ ਤੇ ਇਹਨਾਂ ਦਾ ਸਟੇਟ ਜੋ ਮੋਬਾਈਲ 'ਤੇ ਹੋਈ ਸੀ ਮੋਬਾਈਲ 'ਤੇ ਇਹ ਜੋ ਵੀ ਆਪਣੇ ਕੋਨ ਵਗੈਰਾ ਰੱਖਦੇ ਸੀ ਸਾਰੇ 2-2 ਮੀਟਰ ਦੇ 3-3 ਮੀਟਰ ਦੇ ਉਹ ਉੱਥੋਂ ਸਿਲੈਕਟ ਹੋ ਗਿਆ ਫਿਰ ਇਹਨਾਂ ਨੂੰ ਇੰਟਰਨੈਸ਼ਨਲ ਲਈ ਚਨਈ ਦੇ ਫਿਰ ਇਹਨਾਂ ਦਾ ਕੈਂਪ ਲੱਗਾ ਉਝਾਰਖੰਡ ਉੱਥੋਂ ਕੈਂਪ ਚ ਸਿਲੈਕਸ਼ਨ ਹੋ ਗਏ ਫਿਰ ਚਨਈ ਗਈ ਚਨਈ ਤੋਂ ਇਹਨਾਂ ਨੇ ਇੰਟਰਨੈਸ਼ਨਲ ਦੇ ਵਿੱਚੋਂ 골ਡ ਮੈਡਲ ਆਇਆ 골ਡ ਮੈਡਲ ਤੇ ਦੋ ਹੀ ਖਿਡਾਰੀ ਸਿਲੈਕਟ ਹੋਏ ਸੀ ਹਾਂਜੀ ਪੰਜਾਬ ਦੇ ਦੋ ਖਿਡਾਰੀ ਫੁੱਟਬਾਲ ਦੀ ਟੀਮ ਚ ਦੋ ਖਿਡਾਰੀ ਹੋਏ ਇੱਕ ਖਿਡਾਰੀ ਹੈਗਾ ਲੁਧਿਆਣੇ ਦਾ ਇੱਕ ਜੋਗੀ ਮੇਰਾ ਹਰਜੀਤ ਸਿੰਘ ਭਰਾ ਫਰੀਦਕੋਟ ਦਾ ਰਹਿਣ ਵਾਲਾ ਸਾਨੂੰ ਬਹੁਤ ਹੀ ਖੁਸ਼ੀ ਹੋਈ ਇੰਟਰਨੈਸ਼ਨਲ ਦੇ ਖਿਡਾਰੀ ਮੇਰਾ ਚੁਣਿਆ ਹੈ। ਇੰਟਰਨੈਸ਼ਨਲ ਜਿਹੜਾ ਖੇਡ ਕੇ 골ਡ 골ਡ ਮੈਡਲ ਇੰਟਰਨੈਸ਼ਨਲ ਦੇ ਵਿੱਚੋਂ ਆਇਆ ਸਰ। ਫਿਰ ਇਹਨਾਂ ਦਾ 2023 ਦੇ ਵਿੱਚ ਜੂਨ ਚ ਸਰਕਾਰ ਨੇ ਇਹਨਾਂ ਨੂੰ ਬਾਹਰ ਭੇਜਿਆ ਜੋ ਕਿ ਜਰਮਨ ਦੇ ਵਿੱਚ 올림픽ਸ ਹੋਣਗੇ। ਫਿਰ ਉਹ ਤੇ ਕੀ ਫਿਰ ਉਹ ਇਹ 올림픽ਸ ਖੇਡਣ ਗਏ ਸੀ ਇਥੋਂ ਪੂਰੀ ਤਿਆਰੀ ਕਰਵਾ ਕੇ ਭੇਜੀ ਇਹਨਾਂ ਨੇ। ਤੇ 올림픽ਸ ਖੇਡ ਕੇ ਜਦੋਂ ਹਰਜੀ ਸਾਨੂੰ ਦੱਸ ਰਿਹਾ ਸੀ ਮੈਸੇਜ ਲਾਉਂਦਾ ਸੀ ਵੀ ਹਾਂ ਵੀ ਮੇਰੀ ਵਧੀਆ ਬੈਸਟ ਗੇਮ ਚੱਲ ਰਹੀ ਆ 올림픽ਸ ਇਨਰੀ 17 ਜੂਨ ਨੂੰ ਹੋਈ ਸੀ 17 ਜੂਨ ਨੂੰ ਇਹ ਜਿੱਤ ਕੇ ਆਏ ਸੀ ਉੱਥੋਂ 골ਡ ਮੈਡਲ ਆਇਆ ਸੀ 올림픽ਸ ਦੇ ਵਿੱਚ ਤੇ ਸਾਨੂੰ ਇੰਨੀ ਖੁਸ਼ੀ ਹੋਈ ਸੀ ਵੀ ਵੀ ਭਰਾ ਮੇਰਾ ਬਾਹਰ ਬੈਠਾ ਤੇ ਸਾਨੂੰ ਇੰਨੀ ਕੋ ਖੁਸ਼ੀ ਹੋਈ ਵੀ 골ਡ ਮੈਡਲ ਪਰਪਤ ਉਸ ਤੋਂ ਬਾਅਦ ਕੋਈ ਸਰਕਾਰੀ ਦਰਬਾਰੇ ਕਿਤੇ ਤੁਸੀਂ ਕੋਈ ਅਪਰੋਚ ਕੀਤੀ ਸਰਕਾਰ ਨੇ ਕਾਨਫਰੈਂਸ ਕੀਤੀ ਸੀ ਇੱਕ ਵਾਰੀ ਸਰ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਅਨਾਉਂਸਮੈਂਟ ਕੀਤੇ ਸੀ 75 ਲੱਖ ਨੂੰ ਤੇ 골ਡ ਮੈਡਲ ਨੂੰ 75 ਲੱਖ ਜੋਬ ਵਗੈਰਾ ਪਰ ਹਜੇ ਤੱਕ ਡੇਢ ਸਾਲ ਹੋ ਗਿਆ ਕੁਝ ਵੀ ਨਹੀਂ ਮਿਲਿਆ ਕੋਈ ਨੌਕਰੀ ਕੋਈ ਪੈਸਾ ਨਹੀਂ ਸਰ ਕੁਝ ਵੀ ਕੀ ਡਿਮਾਂਡ ਕਰਦੇ ਹਾਂ ਪੰਜਾਬ ਸਰਕਾਰ ਤੋਂ ਸਾਡੀ ਡਿਮਾਂਡ ਇਹ ਆ ਕਿ ਜੋ ਇਹਨਾਂ ਦਾ ਫਾਲਾ ਉਹ ਇਹਨੂੰ ਮਿਲਣਾ ਚਾਹੀਦਾ ਖਿਡਾਰੀ ਨੂੰ ਹਰਜੀਤ ਸਿੰਘ ਹੁਣ ਸਾਈਕਲ ਕੰਮ ਕਰਦੇ ਸਾਈਕਲ ਟਿਕਾ ਸਾਈਕਲ ਵਗੈਰਾ ਪੈਂਚਰ ਵਗੈਰਾ ਲਾਉਂਦੇ ਆ ਉੱਥੇ ਟਾਇਰਾਂ ਵਗੈਰਾ ਦਾ ਕੰਮ ਲੱਗੇ ਹੋਇਆ ਤੇ ਕੋਈ ਸਰਕਾਰ ਤੋਂ ਕੋਈ ਲੋਕਲ ਐਮ.ਐਲ.ਏ. ਐ ਕੋਈ ਸੰਤਰੀ ਮੰਤਰੀ ਕਿਸੇ ਨਾਲ ਕੋਈ ਕਿਸੇ ਨੇ ਸਵਛਾ ਵਿੱਚ ਤਸਦੀ ਹਵਾ ਕਿਸੇ ਨੇ ਨਹੀਂ ਸਾਰਾ ਬਸ ਇਦਾਂ ਹੀ ਆ ਵੀ ਹਾਂ ਵੀ ਤੁਹਾਡੇ ਜਰੂਰ ਤੁਹਾਡੀ ਹੈਲਪ ਕਰਾਂਗੇ ਜਰੂਰ ਸਹਾਤਾ ਕਰਾਂਗੇ ਮੈਂ ਸਾਰਿਆਂ ਕੋਲ ਜਾ ਕੇ ਆਉਂਦਾ ਸੀ ਕਿਸੇ ਨੇ ਸਾਡੀ ਬਾਹ ਨਹੀਂ ਖੜੀ ਕੋਈ ਸਰਕਾਰ ਨੇ ਕੋਈ ਰਕਮ ਨਿਰਧਾਰਿਤ ਕੀਤੀ ਸੀ ਹਾਂਜੀ ਉਹਨਾਂ ਨੇ ਸਾਰ 75 ਲੱਖ ਰੁਪਇਆ 골ਡ ਮੈਡਲ ਅ ਸੀਐਮ ਭਗਵੰਤ ਮਾਨ ਝਾੜੂ ਵਾਲੀ ਸਰਕਾਰ ਨੇ ਸਪੈਸ਼ਲ 올림픽ਸ ਜਿਹੜਾ 골ਡ ਲੈ ਕੇ ਆਊਗਾ ਉਹਨਾਂ ਨੂੰ 75 ਲੱਖ ਰੁਪਏ ਪਾਲਸੀਸ ਵਿੱਚ ਸ਼ਾਮਲ ਕੀਤਾ ਸੀ ਫਿਰ ਤੁਸੀਂ ਕੋਈ ਉੱਥੋਂ ਤੱਕ ਰੋਚ ਕੀਤੀ ਸੀ ਸਰ ਉਹ ਫਿਰ ਮਤਲਬ ਕਿ ਉਹ ਕਹਿੰਦੇ ਨਾ ਵੀ ਬਿਨੇ ਪਾਗੇ ਕੰਮ 1.5 ਸਾਲ ਹੋ ਗਿਆ ਅੱਜ ਤੱਕ ਗੱਲ ਨਹੀਂ ਸੁਣੀ ਮੈਂ ਚੰਡੀਗੜ੍ਹ ਵੀ ਦੋ ਵਾਰੀ ਗਿਆ ਸੀ ਉਹਨਾਂ ਨੇ ਕਿਹਾ ਸੀ ਵੀ ਸਿੱਧਾ ਜਾ ਕੇ ਭਗਵੰਤ ਮਾਨ ਨਾਲ ਮਿਲੋ ਹੁਣ ਸਰ ਮਿਲੂਗਾ ਕਿੱਦਾਂ ਸਾਨੂੰ ਤਾਂ ਪਤਾ ਵੀ ਨਹੀਂ ਵੈਸੇ ਚਲੋ ਉਹ ਸਰਕਾਰੇ ਤਾਂ ਜਲੋ ਨੌਕਰੀ ਜਾਂ ਪੈਸਾ ਨੂੰ ਕੀ ਬ੍ਰਦਰ ਨੂੰ ਅੱਗੇ ਕਿਸ ਤਰ੍ਹਾਂ ਕੀ ਦੇਖ ਪੜਨਾ ਦੇਖਣਾ ਚਾਹੁੰਦੇ ਤੁਸੀਂ ਸਰ ਦੇਖੋ ਪਲੱਸ 2 ਵੀ ਕਲੀਅਰ ਕਰ ਲਈ ਆਈਟੀ ਵੀ ਕਲੀਅਰ ਕਰ ਲਈ ਸਰ ਹਜੇ ਤੱਕ ਕੋਈ ਪੜਾਈ ਜੀ ਬੜਾ ਵਧੀਆ ਹਾਂਜੀ ਪੜਾਈ ਚ ਵੀ ਹੈ ਪਲੱਸ 2 ਚ ਵੀ ਵਧੀਆ ਨੰਬਰ ਆਏ 10ਵੀਂ ਚ ਵੀ ਵਧੀਆ ਨੰਬਰ ਆਏ ਆਈਟੀਆਈ ਲੁਧਿਆਣੇ ਤੋਂ ਕੀਤੀ ਸੀ ਮੇਰੀ ਮੰਮਾ ਰੋਜ਼ 5 ਵਜੇ ਠਾ ਕੇ ਭੇਜਦੇ ਸੀ ਵੀ ਤੁਹਾਡੀ ਬੱਸ ਲੰਘ ਜਾਣੀ ਆ ਪਰ 7 ਵਜੇ ਆਉਂਦੇ ਸੀ ਫਿਰ ਘਰ ਦਾ ਕੰਮ ਕਰਦੇ ਸੀ ਹੁਣ ਤੁਸੀਂ ਸਾਡੇ ਘਰ ਦੇ ਹਾਲਤ ਦੇਖ ਲਓ ਕਿੰਨੇ ਮਾੜੇ ਆ ਤੇ ਕਿੰਨੇ ਦੇਖੋ ਨਾਲੇ ਸਪੈਸ਼ਲ ਬੱਚਾ ਖੇਡ ਕੇ ਆਇਆ 골ਡ ਮੈਡਲ ਜਿੱਤ ਕੇ ਆਇਆ ਕੋਈ ਸਰਕਾਰ ਨੂੰ ਹੋਣਾ ਚਾਹੀਦਾ ਵੀ ਚਲੋ 골ਡ ਮੈਡਲ ਆਇਆ ਵੀ ਕੋਈ ਸਾਡੀ ਸਹਾਇਤਾ ਕਰੇ ਸਾਨੂੰ ਸਰਕਾਰ ਤੋਂ ਬਹੁਤ ਜ਼ਿਆਦਾ ਮਿਹਰ ਆ ਪਰ ਹਲੇ ਤੱਕ ਸਰਕਾਰ ਨੇ ਸਾਡੀ ਕੋਈ ਬਾਹ ਨਹੀਂ ਫੜੀ ਫਿਰ ਕੋਚ ਦੀ ਗੱਲ ਕੀਤੇ ਕਿੱਥੋਂ ਕੋਚ ਨਹੀਂ ਮਿਲੀ ਫਿਰ ਇਹਨਾਂ ਨੂੰ ਕੋਚਿੰਗ ਸਰ ਸਪੈਸ਼ਲ 올림픽 ਜਦੋਂ ਆਇਸ ਨਾ ਸਾਨੂੰ ਆਪੇ ਮਤਲਬ ਕੀ ਨਿਊਜ਼ ਦੇਖੇ ਵੀ ਸਪੈਸ਼ਲ ਲੰਬੀ 4 ਸਾਲ ਬਾਅਦ ਹੁੰਦੀ ਹੈ ਫਿਰ ਇਹ ਪ੍ਰੈਕਟਿਸ ਸ਼ੁਰੂ ਕਰਵਾਉਣ ਦੀ ਹਾਂਜੀ ਤੱਕ ਇਹਨਾਂ ਦਾ ਕੋਈ ਕੋਚ ਵਗੈਰਾ ਹੈ ਇਹਨਾਂ ਦਾ ਕੋਚ ਹਾਂਜੀ ਇੱਕੋ ਇੱਕ ਕੋਚ ਹਾਂਜੀ ਕਿ ਕੀ ਸਰਕਾਰਾਂ ਦਾ ਮੰਨਦੇ ਹੋ ਕਿ ਕੋਈ ਇਹ ਕਦੇ ਜਿਹੜੇ ਪੈਰਾਓਲੰਪਿਕ ਵਾਲੇ ਖਿਡਾਰੀ ਆ ਉਹਨਾਂ ਦੀ ਕਿਤੇ ਕੋਈ ਸਰਕਾਰ ਨੂੰ ਹੋਣਾ ਚਾਹੀਦਾ ਵੀ ਹੁਣ ਦੇਖੋ ਜੋ ਆਪਣੇ ਖਿਡਾਰੀ ਆ ਇਹਨਾਂ ਦਾ ਕੋਈ ਇਹਨਾਂ ਨੂੰ ਕੋਈ ਜੌਬ ਵਗੈਰਾ ਜਾਂ ਇਹਨਾਂ ਨੂੰ ਕੋਈ ਕੋਚ ਵਗੈਰਾ ਦੀ ਸਭਾਵਨਾ ਦਿੱਤੀ ਹੈ ਜਾਂ ਸਕੂਲ 'ਚ ਛੋਟੇ ਜਵਾਕਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਟ੍ਰੇਨਿੰਗ ਦੇ ਸਕਦੇ ਆ ਹੁਣ ਇਹਨਾਂ ਨੇ ਆਈਟੀਆਈ ਕੀਤੀ ਆ ਕੋਈ ਬਿਜਲੀ ਵਿਭਾਗ ਵਿੱਚ ਪੋਸਟ ਵਗੈਰਾ ਹੁੰਦੀ ਆ ਸਰਕਾਰ ਨੂੰ ਤਾਂ ਹੀ ਤਾਂ ਆਪਣੇ ਜਿਹੜੇ ਖਿਡਾਰੀ ਆ ਉਹ ਹੌਸਲਾ ਹਾਰਦੇ ਆ ਸਰਕਾਰ ਵੱਡੇ ਖਿਡਾਰੀ ਜਿਵੇਂ ਵੱਡੇ ਤੋਂ ਵੱਡੇ ਜਿਵੇਂ ਉਹਨਾਂ ਦੀ ਪੂਰੀ ਹੈਲਪ ਕਰਦੀ ਆ ਪਰ ਜਿਹੜੇ ਸਪੈਸ਼ਲ ਬੱਚੇ ਆ ਉਹਨਾਂ ਦੀ ਕੋਈ ਹੈਲਪ ਨਹੀਂ ਕਰਦੀ ਸਰਕਾਰ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਹੈ ਸ਼ਮਾ ਸਿੰਘ ਜੀ ਜੀ ਬੇਟੇ ਬਾਰੇ ਦੱਸੋ ਕਿਸ ਤਰ੍ਹਾਂ ਇਹਨੂੰ ਤੁਸੀਂ ਪਾਲਿਆ ਨੂੰ ਪੋਸ਼ਣ ਕੀਤਾ ਔਰ ਕਿਸ ਤਰ੍ਹਾਂ ਇਸ ਗੇਮ ਦੇ ਵਿੱਚ ਲੈ ਕੇ ਆਏ ਜੀ ਇਹ ਐਕਟੀ ਬਚਪਨ ਤੋਂ ਹੀ ਮੈਨੂੰ ਬਚਪਨ ਨੂੰ ਬਚਪਨ ਤੋਂ ਕਿ ਸ਼ੌਂਕ ਸੀਗਾ ਜੀ ਤੇ ਮੈਨੂੰ ਵੀ ਪੂਰਾ ਸ਼ੌਂਕ ਸੀਗਾ ਵੀ ਮੇਰਾ ਬੱਚਾ ਇੱਕ ਹੈਂਡੀਕੈਪ ਹੈਗਾ ਤੇ ਇੱਕ ਮੈਂ ਦੇਖਣਾ ਚਾਹੁੰਦਾ ਸੀ ਆਪਣੇ ਸਿਹਤ ਤੇ ਸਿਹਰਾ ਵੱਜਦਾ ਇਹਨੇ ਮੇਰੇ ਲਿਆ ਕੇ ਸਿਹਰਾ ਵੱਜਤਾਈ ਮਤਲਬ ਕਿ ਮੈਨੂੰ ਇੰਨਾ ਚਾ ਚੜ ਗਿਆ ਇੰਨਾ ਚਾ ਚੜ ਗਿਆ ਜਦੋਂ ਵੀ ਇਹਨੂੰ ਪਤਾ ਲੱਗਾ ਵੀ ਬਾਹਰਲੇ ਮੁਲਕ ਚ ਲੈ ਆ ਕੇ ਸਾਡਾ ਕੋਈ ਟੱਬਰ ਨਹੀਂ ਆਇਆ ਤੇ ਕੋਈ ਜਾਇਦਾ ਮੂੰਹ ਤਣ ਕੇ ਵੇਖਿਆ ਜਨ ਜਿੱਨਾ ਕੋਈ ਚੜਿਆ ਨਾ ਦਾਦੇ ਪਦਾਦੇ ਜ ਕਿਸੇ ਨੇ ਜਦੋਂ ਇਹਨਾਂ ਦੇ ਦੇਖਿਆ ਤੇ ਮੇਰੇ ਅੱਖਾਂ ਤੇ ਅਥਰੂ ਆ ਗਏ ਮੇਰੇ ਅੱਖਾਂ ਤੇ ਅਥਰੂ ਆਇ ਇੰਨੀ ਖੁਸ਼ੀ ਵਾਲੇ ਕਿ ਮੇਰਾ ਬੇਟਾ ਇੱਕ ਦਿਨ ਆਪਣੇ ਪੰਜਾਬ ਲਈ ਆਪਣੇ ਭਾਰਤ ਲਈ ਬੜਾ ਨਾਮ ਰੋਸ਼ਨ ਉੱਚਾ ਤੇ ਸੁੱਚਾ ਕਰੇਗਾ ਇਹਨਾਂ ਕੀਤਾ ਮੇਰੇ ਸਾਹਬੇ ਸੁਪਨੇ ਪੂਰੇ ਕੀਤੇ ਸਪੈਸ਼ਲ ਲੰਪਿੰਗ ਦੇ ਵਿੱਚੋਂ ਮੈਂ ਆਪਣੇ ਬੇਟੇ ਨੂੰ ਇੱਕੋ ਗੱਲ ਕਹੀ ਸੀ ਬੇਟਾ ਪਿੱਛੇ ਨਹੀਂ ਵੇਖਣਾ ਜਿੱਤ ਕੇ ਤੇ ਤਗਮਾ ਪਾ ਕੇ ਤੇ ਆਪਣੇ ਭਾਰਤ ਦੀ ਮਿੱਟੀ ਨੂੰ ਚੁੰਮਣਾ ਆ ਕੇ ਇਹਨੇ ਉਵੇਂ ਹੀ ਕੀਤਾ ਮੈਨੂੰ ਇੰਨੀ ਖੁਸ਼ੀ ਹੋਈ ਇੰਨੀ ਖੁਸ਼ੀ ਹੋਈ ਕਿ ਮੈਂ ਤੁਹਾਨੂੰ ਕੀ ਦੱਸਾਂ ਇਸ ਬੇਟੇ ਦੇ ਪਿੱਛੇ ਮੈਂ ਦਿਨ ਤੇ ਰਾਤ ਇੱਕ ਕਰ ਦਿੰਦਾ ਜਿਹਨੇ ਮੈਨੂੰ ਬੁਲਾਉਣਾ ਉਹਨਾਂ ਦੇ ਘਰੇ ਮੈਨੂੰ ਜ਼ਰੂਰ ਕੰਮ ਕਰਨ ਜਾਣਾ ਪੈਂਦਾ ਮੈਂ ਆਪਣੇ ਬੇਟੇ ਨੂੰ ਭੇਜਣਾ ਮੈਨੂੰ ਇੰਨੀ ਖੁਸ਼ੀ ਆ ਕਿ ਮੈਂ ਮੇਰੀ ਮਿਹਨਤ ਮੈਨੂੰ ਸਫਲਤਾ ਮਿਲੀ ਆ ਸਭ ਤੋਂ ਸਭ ਤੋਂ ਜ਼ਿਆਦਾ ਮੈਨੂੰ ਇਹ ਗੱਲ ਸੀ ਕਿ ਆਹ ਕਹਿੰਦੇ ਨੇ ਵੀ ਆਪਣਾ ਸਪੈਸ਼ਲ ਲੰਪਿੰਗ ਲਈ ਆਖਰੀ ਮੌਕਾ ਸੀਗਾ ਇੱਕੋ ਇੱਕ ਦਿਨ ਤੇ ਰਾਤ ਇੱਕ ਕਰਕੇ ਇਸ ਮੇਰੇ ਬੇਟੇ ਨੇ ਮੇਰਾ ਸੁਪਨਾ ਅਤੇ ਦੇਸ਼ ਵਾਸੀਆਂ ਦਾ ਨਾਮ ਉੱਚਾ ਕੀਤਾ ਆ ਆਪਣੇ ਸ਼ਹਿਰ ਦਾ ਤੇ ਆਪਣੇ ਗੋਲਡ ਮੈਡਲ ਆਂਦਾ ਮੇਰੇ ਇਹਦੇ ਥੋਲੀ ਚ ਪਾਉਣ ਦੇ ਲਈ ਹਰਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਕੀ ਆ ਕਿ ਜਿਹੜਾ ਮੇਰਾ ਬੇਟਾ ਇਹਨੂੰ ਸਰਕਾਰ ਵੱਲੋਂ ਅਤੇ ਸਾਰੀ ਪਬਲਿਕ ਵੱਲੋਂ ਇਹਨੂੰ ਇਹਦਾ ਕੀ ਕਹਿੰਦੇ ਨੇ ਸਿਹਰੇ ਦਾ ਕੁਛ ਨਾ ਕੁਛ ਮਿਲਣਾ ਚਾਹੀਦਾ ਇਹਨੂੰ ਕੋਈ ਨੌਕਰੀ ਵੀ ਵਾਦੇ ਕੀ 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 ਵਾਦੇ ਵਾਦੇ ਬਹੁਤ ਕੀਤੇ ਆ ਜੀ ਪਰ ਸਾਡਾ ਕੋਈ ਸੁਪਨਾ ਪੂਰਾ ਨਹੀਂ ਹੋਇਆ ਇੱਕ ਤਾਂ ਇਹਨਾਂ ਨੇ ਕਿਹਾ ਸੀ ਵੀ ਗੋਲਡ ਮੈਡਲ ਦੇਵਾਂਗੇ ਆ ਗੋਲਡ ਮੈਡਲ ਲੈ ਕੇ ਆਇਆ ਤੇ ਇਹਨੂੰ 75 ਲੱਖ ਰੁਪਏ ਦੇਵਾਂਗੇ ਇੱਕ ਨਾਲ ਹਰਜੀਤ ਸਿੰਘ ਨੂੰ ਨੌਕਰੀ ਦੇਵਾਂਗੇ। ਫਿਰ ਇੱਕ ਸਾਡੇ ਘਰ ਦੇ ਹਾਲਾਤ ਠੀਕ ਨਹੀਂ। ਮਿਲਿਆ ਕੁਝ? ਕੁਝ ਨਹੀਂ ਮਿਲਿਆ। ਸਰਕਾਰ ਨੇ ਤਲਾਕ ਕਹਿ ਕੇ 75 ਰੁਪਏ ਦੇ ਕੇ ਦਿੱਤੇ। ਇੱਕ ਪਿਤਾ ਦਾ ਸੁਪਨਾ ਹੁੰਦਾ ਵੀ ਕੁਝ ਬਣਨਾ ਚਾਵੇ, ਮੇਰਾ ਬੱਚਾ ਕੋਈ ਡੀਸੀ ਕਲੈਕਟਰ ਕੋਈ ਪੁਲਿਸ ਦੇ ਵਿੱਚ ਵੱਡਾ ਅਧਿਕਾਰੀ ਕਿਸ ਤਰ੍ਹਾਂ ਕੋਈ ਦੇਖਣਾ ਬੱਚੇ ਦਾ ਬਹੁਤ ਸੁਪਨਾ ਹੈ। ਬਹੁਤ ਆਸ ਹੈ। ਬਹੁਤ ਆਸ ਹੈ। ਅਸੀਂ ਇਹਨੂੰ ਦੇਖਣਾ ਚਾਹੁੰਦੇ ਹਾਂ। ਅਸੀਂ ਇਹਨੂੰ ਦੇਖੋ ਜੀ ਬੱਚੇ ਦੀ ਇੱਕੋ ਹੀ ਇੱਛਾ ਹੁੰਦੀ ਮੈਂ ਤਾਂ ਜਿਹੜਾ ਕੰਮ ਚ ਦਰ سے گزر ਚੁੱਕਾ ਹੈ ਚਲਿਓ ਦੋਸਤ ਇਹਨੂੰ ਕੋਈ ਚੰਗੀ ਨੌਕਰੀ ਅਤੇ ਕੋਈ ਕੋਚ ਵਗੈਰਾ ਜਾਂ ਕੋਈ ਬਿਜਲੀ ਮੈਕਨ ਲੰ ਪੰਜਾਬ ਪੁਲਿਸ ਦੇ ਵਿੱਚ ਤੇ ਜਾਂ ਰੇਲਵੇ ਦੇ ਵਿੱਚ ਬਸ ਮੈਂ ਇਹੋ ਕਰਦਾ ਗੁਜ਼ਾਰਾ ਕਿ ਪੈਂਚਰ ਲਗਾ ਕੇ ਕਰਦਾ ਹਾਂ ਇਹ ਟਾਈਮ ਨਾਲ ਜ਼ਰਾ ਤੜਕੇ ਜਾ ਲਾਵੜਦਾ ਹੀ ਦੁਕਾਨ ਤੇ ਜੀ ਦੁਕਾਨ ਖੋਲਦਾ ਤੇ ਪੈਂਚਰ ਵਾਲੀ ਦੁਕਾਨ ਤੇ ਲੱਗਾ ਆ ਤੇ ਪੈਂਚਰ ਪੁੰਚਰ ਲਾ ਕੇ ਆ ਜਾਂਦਾ ਉਹਨੂੰ ਜਦੋਂ ਉਹਨੂੰ ਟਾਈਮ ਹੁੰਦਾ ਤੇ ਉਹਦਾ ਮਾਲਕ ਛੁੱਟੀ ਦੇ ਦਿੰਦਾ 5 ਵਜੇ 4 ਵਜੇ ਇਹ ਗੇਮ ਖੇਡਦਾ ਤਰ ਜੰਦਾ ਜੀ ਸਟੇਡੀਅਮ ਤੋਂ ਕੰਮ ਦੇ ਵਿੱਚ ਟਾਈਮ ਅਗਲੇ ਨੇ ਕਿਹਾ ਹੋਇਆ ਬਈ ਤੈਨੂੰ ਮੈਂ ਟਾਈਮ ਦਊਂਗਾ ਤੂੰ ਆਪਣੀ ਨੁੱਕ ਆ ਵੀ ਨਹੀਂ ਗਵਾਣੀਗੀ ਗੇਮ ਵੀ ਨਹੀਂ ਛੱਡਨੀਗੀ ਤੁਹਾਡੇ ਦੋ ਬੱਚੇ ਨੇ ਦੋਨੇ ਲਾਈਕ ਨੇ ਦੂਜੇ ਬੱਚੇ ਵੀ ਖੇਡਦਾ ਹਾਂਜੀ ਦੂਜਾ ਬੱਚਾ ਵੀ ਖੇਡਦਾ ਜੀ ਉਹ ਬਸ ਥੋੜਾ ਜਿਆ ਇੰਦੇ ਕੰਨੀ ਜਿਆਦਾ ਧਿਆਨ ਦਿੰਦਾ ਜੀ ਆਪਣੀ ਲਾਈਫ ਕੰਨੀ ਨਹੀਂ ਵੇਦਾ ਸਭ ਤੋਂ ਜ਼ਿਆਦਾ ਉੰਦਾ ਹੀ ਕੈਰੇਕਟਰ ਹੈ ਉਹੀ ਇਹਨੂੰ ਗਾਂਹ ਤੋੜਨ ਵਾਲਾ ਕਰਨ ਵਾਲਾ ਕੋਈ ਦਿਨ ਨਹੀਂ ਕੋਈ ਵੇਂਦਾ ਅਗਲਾ ਤੌਰ ਪੈਂਦਾ ਵੀ ਹਾਂ ਹੈਪੀ ਹਰਜੀਤ ਸਿੰਘ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਅਸੀਂ ਮੰਗ ਇਹ ਹੀ ਕਰਦੇ ਆਂ ਜੀ ਮੇਰੇ ਬੱਚੇ ਨੂੰ ਵਧੀਆ ਸੋਹਣੀ ਜਿਹੀ ਇੱਕ ਨੌਕਰੀ ਦਿੱਤੀ ਜਾਵੇ ਅਤੇ ਜਿਹੜਾ ਦਾ ਹੱਕ ਬੰਦਾ ਉਹ ਦਿੱਤਾ ਜਾਵੇ ਸਰ ਇੱਕ ਪੈਰਾਓਲੰਪਿਕ ਖਿਡਾਰੀ ਹੈ ਜੋ ਤੁਹਾਡੇ ਕੋਲ ਵੀ ਅਪਰੋਚ ਕੀਤੀ ਸੀ ਸਭ ਕੀ ਇਹ ਸਰਕਾਰ ਇਸ ਵਾਸਤੇ ਕਰੇ ਤੋ ਕੋ ਜੋ ਵੀ ਉਹਦੇਆਂ ਸਿੱਗੀਆਂ ਜੋ ਡਾਕੂਮੈਂਟ ਸੀਗੇ ਜੋ ਉਹਦੀ ਫਾਈਲ ਸੀ ਉਹ ਬਣਾ ਕੇ ਸਰਕਾਰ ਨੂੰ ਭੇਜ ਦਿੱਤੀ ਗਈ ਆ ਉਹਦੇ ਬਹੁਤ ਜਲਦ ਤੋਂ ਜਲਦ ਕਿਉਂਕਿ ਹੁਣ ਜਿਹੜਾ ਸਪੋਰਟਸ ਡਿਪਾਰਟਮੈਂਟ ਆ ਉਹ ਮੁੱਖ ਮੰਤਰੀ ਸਾਹਿਬ ਕੋਲ ਹੈ ਮੱਖ ਮੰਤਰੀ ਸਾਹਿਬ ਬਹੁਤ ਜਲਦੀ ਤੇ ਫੈਸਲਾ ਕਰਕੇ ਉਹਨੂੰ ਜੋ ਵੀ ਰਾਹਤ ਬਣਦੀ ਉਹਦੀ ਚਾਹੇ ਉਹਨੂੰ ਕੋਈ ਫੰਡਿੰਗ ਦੇ ਰੂਪ ਦੇ ਵਿੱਚ ਹੈ ਚਾਹੇ ਉਹਨੂੰ ਕੋਈ ਜੌਬ ਦੇ ਰੂਪ ਦੇ ਵਿੱਚ ਉਹ ਸਰਕਾਰ ਬਹੁਤ ਜਲਦ ਤੋਂ ਜਲਦ ਉਹਨੂੰ ਦੇਊਗੀ ਤਾਂ ਕਿ ਹੋਰ ਬੱਚਿਆਂ ਨੂੰ ਵੀ ਇਨਕਰੀਜ ਹੋਣ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਇਹਦਾ ਪੂਰਾ ਜੋਰ ਲੱਗਿਆ ਹੋਇਆ ਕਿ ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ ਸ਼ਹਿਰਾਂ ਦੇ ਨੌਜਵਾਨਾਂ ਨੂੰ ਹੋਰ ਪਾਸੋਂ ਕੱਢ ਕੇ ਗਰਾਉਂਡਾਂ ਦੇ ਵਿੱਚ ਲੈ ਕੇ ਉਹਨਾਂ ਤਾਂ ਹੀ ਰੰਗਲਾ ਪੰਜਾਬ ਬਣਨਾ ਸੋ ਇਹ ਰੰਗਲਾ ਪੰਜਾਬ ਦਾ ਸਾਡਾ ਹੀਰੋ ਹੋਊਗਾ ਇਸ ਵਾਸਤੇ ਅਸੀਂ ਬਹੁਤ ਜਲਦ ਜੋ ਵੀ ਇਹਦਾ ਬਣਦਾ ਉਹਦਾ ਮਾਨ ਸਨਮਾਨਾ ਉਹ ਸਰਕਾਰ ਕਰੋ ਸਰ ਦੋ ਬੱਚੇ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਇੱਕ ਵਾਰੀ ਉਹ ਲੋਕੀ ਸੂਇ ਸਰ ਜਿਆ ਤੇ ਕਿ ਉਹ ਨਾਲ ਨਹੀਂ ਦੇਖੋ ਪੰਜਾਬ ਦੇ ਅੰਦਰ ਇਹ ਕਿਸੇ ਨਾਂ ਦੇ ਨਹੀਂ ਕਿ ਜੇ ਫਰੀਦਕੋਟ ਦਾ ਬੱਚਾ ਤੁਸ ਨੂੰ ਹੋਰ ਵੀ ਜੇ ਕਿਤੇ ਜੇ ਸ਼ਾਇਦ ਲੁਧਿਆਣੇ ਦਾ ਦੂਜਾ ਲੜਕਾ ਉਹਨਾਂ ਦੋਨਾਂ ਦੇ ਲਈ ਬਹੁਤ ਜਲਦਸ਼ੇ ਦੀ ਮੁੱਖ ਮੰਤਰੀ ਸਾਹਿਬ ਐਲਾਨ ਕਰਨਗੇ ਔਰ ਜੋ ਵੀ ਉਹਨਾਂ ਦਾ ਬੰਦਾ ਹੈ ਉਹਨਾਂ ਨੂੰ ਸਨਮਾਨ ਉਹ ਪੂਰਨ ਰੂਪ ਦਿੱਤਾ ਜਾਊਗਾ ਕਿ ਜੋ ਵੀ ਨੌਕਰੀ ਦੀ ਪਾਲ ਜੋ ਵੀ ਹੋ ਸਕਦਾ ਹੋਇਆ ਜੀ ਬਾਕੀ ਛੋਟੀ ਕੋ ਵੱਡੀ ਦੇਵਾਂਗੇ ਜੇ 올림픽 ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜਿੰਨਾ ਕੋ ਉਹਨਾਂ ਦੇ ਐਜੂਕੇਸ਼ਨ ਦੇ ਹਿਸਾਬ ਨਾਲ ਜੋ ਵੀ ਦੇ ਸਕਦੇ ਹੋਏ ਸਰਕਾਰ ਦੇ ਜ਼ੋਰ ਤੇ